ਗੈਰਾਂ ਦਾ ਤੂੰ ਹੱਸ ਹੱਸ ਮਾਣ ਵੇ, ਸਾਨੂੰ ਐਨੇ ਵੀ ਪਰਾਏ ਤਾਂ ਨਾ ਜਾਣ ਵੇ। ਸਾਡਾ ਕੀ ਏ, ਅਸੀਂ ਤਿੱਪ ਤਿੱਪ ਕਰਕੇ ਵੇ ਹੰਝੂਆਂ 'ਚ ਰੁੜ੍ਹ ਜਾਵਾਂਗੇ। ਅਸੀਂ ਕੱਚਿਆਂ ਘਰਾਂ ਦੇ ਬਨੇਰੇ ਵੇ ਹੌਲੀ ਹੌਲੀ ਖੁਰ ਜਾਵਾਂਗੇ। ਹੋ ਅਸੀਂ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਆਪਣੇ ਬਾਹਰੇ ਸੋਕਾ ਦਰਖਤ ਲੱਗੇ ਹੋਏ ਨੇ, ਉਹ ਕੱਟ ਰਹੇ ਸੀਗੇ। ਬਾਈ ਆਪਣੇ ਪਿੰਡੋਂ ਹੀ ਆ, ਮਿੱਤਰ ਆਪਣਾ। ਇਹ ਕਾਫੀ ਟਾਈਮ ਤੋਂ ਕੰਮ ਕਰਦਾ ਬਾਈ। ਆਪਾਂ ਤੁਹਾਨੂੰ ਬਾਈ ਦੇ ਰੂਬਰੂ ਕਰਵਾਉਣੇ ਆ, ਆਜੋ। ਹੋਰ ਬਾਈ, ਕੀ ਹਾਲ ਆ?
ਠੀਕ ਠਾਕ ਬਾਈ ਜੀ, ਵਧੀਆ, ਚੜ੍ਹਦੀ ਕਲਾ।
ਠੀਕ ਆ?
ਹਾਂਜੀ, ਠੀਕ ਆ।
ਕਿਵੇਂ ਚੱਲਦਾ ਕੰਮ ਕਾਰ ਤੇਰਾ?
ਕਿਰਪਾ ਬਾਈ ਬਾਬੇ ਨਾਨਕ ਦੀ, ਵਧੀਆ ਚੱਲਦਾ ਜੀ।
ਕਿੰਨਾ ਟਾਈਮ ਹੋ ਗਿਆ ਬਲਕਾਰ ਤੈਨੂੰ ਕੰਮ ਕਰਦੇ ਨੂੰ ਬਾਈ ਇਹ?
ਇਹ ਹੋ ਗਏ ਬਾਈ ਮੈਨੂੰ 4-5 ਸਾਲ।
5 ਸਾਲ ਹੋ ਗਏ।
ਹਾਂਜੀ ਹਾਂ, ਬਸ ਮੈਂ ਸਕੂਲ ਦੇ ਵਿੱਚ ਲੱਗੇ ਹੁੰਦੇ ਸੀ ਬਾਈ ਜੀ ਸੁੱਕੇ। ਹਾਂ। ਤੇ ਹੋਰ ਬੂਟੇ ਵਗੈਰਾ, ਉਹਨਾਂ ਤੋਂ ਮੈਂ ਦੇਖ ਦੇਖ ਸਿੱਖਿਆ ਫਿਰ ਇਹ। ਹੁਣ ਚਲੋ ਬਾਬੇ ਦੀ ਕਿਰਪਾ ਨਾਲ ਵਧੀਆ ਕੰਮ ਪੈਂਦਾ ਨੇੜੇ ਤੇੜੇ ਪਿੰਡਾਂ 'ਚ, ਬਾਕੀ ਹੋਰ ਵੀ ਕੰਟੈਕਟ ਹੈ ਆਪਣਾ, ਹਨਾ।
ਠੀਕ ਹੈ।
ਹਾਂਜੀ, ਵਧੀਆ ਚਲੋ।
ਹਾਂ ਬਾਈ, ਕੰਮ ਬਹੁਤ ਸੋਹਣਾ ਕਰਦਾ, ਮਤਲਬ ਕਿ ਹੋਰ ਵੀ ਬਾਈ ਨੇੜੇ ਤੇੜੇ ਜਾਂਦਾ ਰਹਿੰਦਾ ਨਾ, ਜਿਵੇਂ ਪੈਲਸ ਹੋ ਗਏ ਜਾਂ ਪੈਟਰੋਲ ਪੰਪ ਜਾਂ ਘਰਾਂ ਦੇ ਵਿੱਚ ਜਿਹੜੇ ਜਿਹਨਾਂ ਨੂੰ ਸ਼ੌਂਕ ਹੈ ਇਹ ਚੀਜ਼ ਦਾ ਹਨਾ, ਜਿਹਨੂੰ ਸ਼ੌਂਕ ਆ ਬੰਦਾ ਉਹੀ ਸਮਝ ਸਕਦਾ ਬਾਕੀ।
ਹਾਂ ਵੀਰੇ, ਉਹੀ ਸਮਝ ਸਕਦਾ ਨਾ।
ਜਿਹੜਾ ਕੁਦਰਤ ਨੂੰ ਪਿਆਰ ਕਰਦਾ ਹਨਾ, ਹਰੇ ਬਾਈ ਨੂੰ। ਤੇ ਬਾਈ ਤੂੰ ਇੱਕ ਬਾਈ ਇਹ ਨਾ, ਇਹ ਗਾਣੇ ਵੀ ਗਾਉਂਦਾ, ਤੁਹਾਨੂੰ ਕਲਾਕਾਰੀ ਦਿਖਾਉਣੇ ਆ ਬਾਈ ਦੀ, ਕਿਉਂਕਿ ਅਸੀਂ ਛੋਟੇ ਹੁੰਦੇ ਸਕੂਲ 'ਚ ਪੜ੍ਹੇ ਆ, ਸਾਥੋਂ ਪਿੱਛੇ ਹੁੰਦਾ ਸੀ, ਸਾਡਾ ਜੂਨੀਅਰ ਸੀ 4-5 ਸਾਲ। ਬਾਈ ਮਿਊਜ਼ਿਕ ਵੀ ਆਪ ਹੀ ਤਿਆਰ ਕਰਦਾ ਸੀਗਾ, ਜਿਵੇਂ ਆਪਾਂ ਗਾਉਂਦੇ ਰਹਿੰਦੇ ਛੋਟੇ ਬੱਚੇ, ਉਸ ਤਰ੍ਹਾਂ ਬਾਈ ਅੱਜ ਵੀ ਗਾਉਂਦਾ। ਤੁਹਾਨੂੰ ਬਾਈ ਦੀ ਅੱਜ ਆਵਾਜ਼ ਸੁਣਾਉਣੀ ਆ ਜੀ। ਬਾਈ ਕੋਈ ਸੁਣਾ ਵਧੀਆ ਜਿਹਾ।
ਅੱਛਾ ਜੀ, ਠੀਕ ਹੈ ਜੀ, ਜ਼ਰੂਰ ਸੁਣਾਵਾਂ ਬਾਈ।
ਰੂਹਾਨੀਅਤ ਸੁਣਾਈਂ ਕੋਈ, ਰੂਹਾਨੀਅਤ।
ਸਾਬਰ ਕੋਟੀ ਦਾ ਸੁਣਾ ਦਈਏ ਜੀ ਬਾਈ?
ਹਾਂ, ਸਾਬਰ ਕੋਟੀ, ਸਰਦੂਲ ਸਿਕੰਦਰ, ਇਦਾਂ ਦਾ ਸੁਣਾ ਕੁਛ।
ਠੀਕ ਹੈ। ਦਿਲ ਨੀ ਲੱਗਦਾ ਤੂੰ ਜਿਸ ਦਿਨ ਤੋਂ ਹੋ ਗਿਓ ਅੱਖੀਓਂ ਓਹਲੇ ਵੇ, ਤੇਰੇ ਬਾਝੋਂ ਏ ਚੰਦਰਾ ਦਿਲ, ਹਾਏ ਦੁੱਖ ਕਿਹਦੇ ਕੋਲ ਫੋਲੇ ਵੇ।
ਵਾਹ।
ਦੁੱਖ ਕਿਹਦੇ ਕੋਲ ਫੋਲੇ ਵੇ। ਸਾਥ ਗੈਰਾਂ ਦਾ ਤੂੰ ਹੱਸ ਹੱਸ ਮਾਣ ਵੇ, ਸਾਨੂੰ ਐਨੇ ਵੀ ਪਰਾਏ ਤਾਂ ਨਾ ਜਾਣ ਵੇ। ਸਾਥ ਗੈਰਾਂ ਦਾ ਤੂੰ ਹੱਸ ਹੱਸ ਮਾਣ ਵੇ, ਸਾਨੂੰ ਐਨੇ ਵੀ ਪਰਾਏ ਤਾਂ ਨਾ ਜਾਣ ਵੇ। ਸਾਡਾ ਕੀ ਏ, ਅਸੀਂ ਤਿੱਪ ਤਿੱਪ ਕਰਕੇ ਵੇ ਹੰਝੂਆਂ 'ਚ ਰੁੜ੍ਹ ਜਾਵਾਂਗੇ। ਅਸੀਂ ਕੱਚਿਆਂ ਘਰਾਂ ਦੇ ਬਨੇਰੇ ਵੇ ਹੌਲੀ ਹੌਲੀ ਖੁਰ ਜਾਵਾਂਗੇ। ਹੋ, ਅਸੀਂ ਕੱਚਿਆਂ ਘਰਾਂ ਦੇ ਬਨੇਰੇ ਵੇ ਹੌਲੀ ਹੌਲੀ ਖੁਰ ਜਾਵਾਂਗੇ।
ਵਾਹ ਬਾਈ, ਤੂੰ ਇਹ ਸਿੱਖਿਆ ਕਿੱਥੋਂ ਸੀ?
ਬਸ ਬਾਈ, ਬਚਪਨ ਤੋਂ ਹੀ ਸ਼ੌਂਕ ਸੀ ਮੈਨੂੰ ਸਕੂਲ ਦੇ ਵਿੱਚ ਹੀ ਗਾਉਣਾ, ਹਨਾ। ਤੇ ਸਟੇਜ ਤੇ ਮੈਂ ਉਦੋਂ ਹੀ ਚੜ੍ਹ ਜਾਣਾ ਸੀ ਵੀ ਯਾਰ ਮੈਂ ਗਾਊਂਗਾ, ਹਨਾ।
ਹਾਂ, ਅਸੀਂ ਦੇਖਿਆ ਤੁਹਾਨੂੰ।
ਹਾਂ, ਕਦੇ ਵੀ ਨਹੀਂ ਆਪਾਂ ਘਬਰਾਏ ਸੀ।
ਜਦੋਂ ਆਪਾਂ ਸਰਕਾਰੀ ਸਕੂਲ ਚ ਪੜ੍ਹਦੇ ਹਾਂ।
ਬਾਕੀ ਮੇਰੇ ਡੈਡੀ ਜੀ ਵੀ ਇਹ ਕੰਮ ਕਰਦੇ ਸੀ ਜੀ।
ਠੀਕ ਹੈ।
ਜਿਵੇਂ ਵਿਆਹਾਂ ਦੇ ਵਿੱਚ ਜਾਣਾ, ਬੋਲੀਆਂ, ਦੋਹੇ, ਹਨਾ, ਗਾਣੇ, ਉਹ ਦੋ ਦੋ ਆਵਾਜ਼ਾਂ ਕੱਢਦੇ ਸੀ।
ਉਹ ਆਵਾਜ਼ਾਂ ਕੱਢਦੇ। ਤੁਸੀਂ ਕੱਢਦੇ ਹੋ ਕੋਈ ਆਵਾਜ਼?
ਕੱਢ ਤਾਂ ਲੈਂਦੇ ਆ ਵੈਸੇ, ਹੁਣ ਆਪ ਨੂੰ ਹੁਣ ਨਹੀਂ ਹਨਾ ਤੁਹਾਨੂੰ
ਕੱਢ ਕੇ ਦਿਖਾ ਦੇ ਕੋਈ ਮਾੜੀ ਮੋਟੀ ਆਵਾਜ਼, ਕੋਈ ਏਦਾਂ ਦੀ ਹੈਗੀ ਆ ਬਣੀ।
ਹਾਂਜੀ ਹਾਂ, ਜਿਵੇਂ ਕਿ ਉਹ ਹੈਗਾ ਆਪਣਾ ਨਸੀਬ ਸਾਡੇ ਲਿਖੇ ਰੱਬ ਨੇ ਕੱਚੀ ਬਣਤਨ।
ਜੀ।
ਉਹ ਵੀ ਹੈਗਾ ਸੀ ਵਧੀਆ।
ਸੁਣਾਓ ਜੀ।
ਹਾਂ। ਵੇ ਸ਼ੁਦਾਈਆ, ਮੇਰੇ ਪਿੱਛੋਂ ਹਾਲ ਕੀ ਬਣਾ ਲਿਆ, ਨੀ ਮੇਰੀਏ ਜਾਨੇ, ਤੇਰਿਆਂ ਦੁੱਖਾਂ ਨੇ ਮੈਨੂੰ ਖਾ ਲਿਆ। ਨੀ ਮੇਰੀਏ ਜਾਨੇ, ਤੇਰਿਆਂ ਦੁੱਖਾਂ ਨੇ ਮੈਨੂੰ ਖਾ ਲਿਆ। ਆਪਾਂ ਵੀ ਤਿਆਰ ਕਰਕੇ ਵੀ ਮਤਲਬ ਗਾ ਸਕਦੇ ਹਾਂ। ਹਾਂ, ਜੇ ਆਪਣੇ ਸਾਰਾ ਹੋਵੇ।
ਠੀਕ ਹੈ। ਤੇ ਬਾਈ, ਤੁਸੀਂ ਊਂ ਜਿਵੇਂ ਸਟੇਜਾਂ ਤੇ ਗਾਉਂਦੇ ਰਹਿੰਦੇ ਆਪਾਂ, ਤੁਸੀਂ ਐਂ ਗਾਉਣ ਜਾਂਦੇ ਹੋ?
ਹਾਂ ਵੀਰੇ, ਜਿੱਥੇ ਆਪਣਾ ਵੀ ਕਹਿੰਦੇ ਨੇ ਵੀ ਯਾਰ ਗੀਤ ਸੁਣਾ ਪਾ ਕੇ ਜਾ, ਹਨਾ, ਜਾਂ ਕਿਤੇ ਪ੍ਰੋਗਰਾਮ ਹੋਵੇ, ਜਿਵੇਂ ਲੋਹੜੀ ਦਾ ਹੋ ਗਿਆ ਪ੍ਰੋਗਰਾਮ, ਜਿਵੇਂ ਸਕੂਲਾਂ ਦੇ ਵਿੱਚ ਹੁੰਦੇ ਆ ਪ੍ਰੋਗਰਾਮ ਸਾਲ ਦੇ ਸਾਲ, ਉੱਥੇ ਵੀ ਆਪਾਂ ਕਹਿੰਦੇ ਵੀ ਆਪਾਂ ਗਾਵਾਂਗੇ, ਹਨਾ।
ਹਾਂ।
ਜਿਵੇਂ ਕੋਈ ਲੋਹੜੀ ਦਾ ਤਿਉਹਾਰ ਆ ਗਿਆ।
ਘਬਰਾਉਂਦੇ ਨਹੀਂ ਹੈਗੇ?
ਨਹੀਂ ਨਹੀਂ, ਬਿਲਕੁਲ ਹੀ ਨਹੀਂ ਜੀ, ਆਪਾਂ ਨਾ ਨਾ, ਕੁਛ ਵੀ ਨਹੀਂ।
ਕੋਈ ਸੰਗ ਸ਼ਰਮ ਨਹੀਂ ਹੈਗੀ? ਤਾਂ ਮੇਰੇ ਵਰਗੇ ਸੰਗੀ।
ਨਹੀਂ ਨਹੀਂ, ਆਪਾਂ ਨੂੰ ਤਾਂ ਸ਼ੌਂਕ ਆ ਜੀ, ਦੇਖੋ ਹਨਾ, ਵੀ ਅਗਲਾ ਆਪਾਂ ਤੋਂ ਸੁਣੇ, ਆਪਾਂ ਸੁਣਾਈਏ ਉਹਨੂੰ, ਹਨਾ। ਹੁਣ ਤੁਹਾਨੂੰ ਇੱਕ ਸਰਦੂਲ ਭਾਜੀ ਦਾ ਇੱਕ ਸੌਂਗ ਹੀ ਸੁਣਾਵਾਂਗੇ, ਆਪਣੇ ਕੋਲ ਟਾਈਮ ਘੱਟ ਆ।
ਜੀ।
ਥੋੜਾ ਜਿਹਾ ਪੈਰਾ, ਹਨਾ।
ਆਉਣ ਦਿਓ ਜੀ।
ਹਾਂਜੀ। ਸੋਹਣਾ ਨਹੀਂ ਮੰਨਦਾ ਯੁੱਗ ਬੀਤ ਗਏ, ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜ੍ਹੇ। ਸੋਹਣਾ ਨਹੀਂ ਮੰਨਦਾ ਯੁੱਗ ਬੀਤ ਗਏ, ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜ੍ਹੇ। ਐਸਾ ਵੇਖਿਆ ਬੇਪਰਵਾਹ ਮਾਹੀ, ਨੀ ਮੈਂ ਹੱਥ ਜੋੜਾਂ ਤੇ ਉਹ ਦਿਲ ਤੋੜੇ। ਆ ਵੇ ਮਾਹੀ ਦੇਰ ਨਾ ਲਾ ਵੇ, ਨਾ ਵੇ ਨਾ ਇੰਜ ਤੜਫਾ ਵੇ। ਆ ਜਾ ਮਾਹੀ ਦੇਰ ਨਾ ਲਾ ਵੇ, ਨਾ ਵੇ ਨਾ ਇੰਜ ਤੜਫਾ ਵੇ। ਹਾਰ ਗਏ ਲੰਮੀਆਂ ਜੁਦਾਈਆਂ ਦਿਨ ਪਿਆਰ ਦੇ, ਮਹਿਰਮਾ ਲੰਮੀਆਂ ਜੁਦਾਈਆਂ ਦਿਨ ਪਿਆਰ।
ਇਹ ਤੁਸੀਂ ਬਾਈ ਸੂਫੀ ਗਾਇਕ ਨੂੰ ਕਿਵੇਂ ਪਸੰਦ ਕਰਦੇ ਹੋ? ਜਿਵੇਂ
ਬਸ ਆਪਾਂ ਨੂੰ ਵੀਰੇ ਸ਼ੌਂਕ ਆ ਪਹਿਲੀ ਗੱਲ ਤਾਂ ਇਹ, ਜਿਵੇਂ ਕੋਈ ਵੀ ਗੀਤ ਆਉਣਾ ਨਵਾਂ ਹਨਾ, ਰਿਕਾਰਡ ਹੋਣਾ, ਉਹਦੇ ਵਿੱਚ ਆਪਾਂ ਇੰਟਰਸਟ ਰੱਖਦੇ ਹਾਂ ਵੀ ਆਪਾਂ ਯਾਰ ਆਪਾਂ ਨੂੰ ਇਹਦੇ ਵਾਸਤੇ ਗਾ ਸਕਦੇ ਹਾਂ ਇਹਦੇ ਬਾਰੇ ਆਪਾਂ ਨੂੰ।
ਜਿਵੇਂ ਹੁਣ ਨਵੇਂ ਸਿੰਗਰ ਆਉਂਦੇ ਨੇ ਹਨਾ?
ਹਾਂਜੀ ਹਾਂ, ਨਵੇਂ ਸਿੰਗਰ।
ਤੁਸੀਂ ਉਹਨਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਵੈਸੇ ਤਾਂ ਇਹਦੇ ਨਵੇਂ ਸਿੰਗਰ ਚੰਗੇ ਨੇ, ਪਰ ਜਿਹੜੇ ਪੁਰਾਣੇ ਨੇ ਜਿਵੇਂ ਮਾਸਟਰ ਸਲੀਮ ਜੀ ਹੋ ਗਏ, ਫਿਰੋਜ਼ ਖਾਨ ਹੋ ਗਿਆ ਹਨਾ ਜੀ, ਪੁਰਾਣੇ ਗਾਇਕ ਸਾਬਰ
ਜਿਵੇਂ ਨਵੇਂ ਚ ਅੱਜ ਕੱਲ੍ਹ ਸਰਤਾਜ ਹੋਰੀ ਹਨਾ ਹੋ ਗਏ ਚੱਲਦੇ, ਕਮਰ ਗਰੇਵਾਲ ਇਦਾਂ ਚੱਲਦੇ ਨੇ।
ਸਰਤਾਜ ਹੋਰੀ, ਹਾਂਜੀ, ਹਾਂਜੀ, ਵਧੀਆ ਜੀ। ਚਲੋ ਉਹ ਵੀ ਆਪਦੀ ਥਾਂ ਚੰਗੇ ਨੇ ਵਿਚਾਰੇ। ਹਾਂਜੀ, ਚਲੋ ਆਪਾਂ ਨੂੰ ਜਿਹੜਾ ਪਸੰਦ ਆ ਆਪਾਂ ਉਹ ਕਰਦੇ ਹਾਂ ਨਾ ਜੀ। ਹਾਂਜੀ ਹਾਂ।
ਬਾਈ ਤੁਸੀਂ ਇੱਕ ਤਾਂ ਆਪਣਾ ਕੰਟੈਕਟ ਨੰਬਰ ਬੋਲ ਦਿਓ ਬਾਈ।
ਹਾਂਜੀ ਬਾਈ, ਜੇ ਕਿਸੇ ਨੇ ਘਰੇ ਸਜਾਵਟੀ ਬੂਟਿਆਂ ਦੀ ਕਟਿੰਗ ਕਰਵਾਉਣੀ ਹੋਵੇ, ਆਪਣਾ ਨੰਬਰ ਬਾਈ ਜੀ ਤੇ 97796 ਜੀ 96036 ਵੀਰ ਜੀ, 97796 96036।
ਕਰ ਲਓ।
ਆਪਾਂ ਨੂੰ ਕਨੈਕਟ ਕਰ ਸਕਦੇ ਬਾਈ, ਆਪਾਂ ਕੋਈ ਨਾ ਘਰੇ ਵੀ ਕਰ ਜਾਣੇ ਆ।
ਬਾਈ Rajia ਪਿੰਡ ਆਪਣਾ, ਮੇਨ ਬੱਸ ਸਟੈਂਡ ਦੇ ਆਪਣੇ ਉੱਪਰ ਗੇਟ ਬਣਿਆ ਹੋਇਆ, ਜੇ ਕਿਸੇ ਨੇ ਆਉਣਾ ਹਨਾ, ਕਈ ਵਾਰ ਕੰਟੈਕਟ ਨੰਬਰ ਨਹੀਂ ਮਿਲਦਾ।
ਹਾਂਜੀ।
ਤਾਂ ਜਦੋਂ Rajia ਤੁਸੀਂ ਆਓਗੇ ਧਨੌਲਾ ਭਿੱਖੀ ਰੋਡ ਤੋਂ ਬੱਸ ਸਟੈਂਡ ਦੇ ਉੱਪਰ ਹੀ ਘਰ ਆ, ਤਕਰੀਬਨ 100-150 ਮੀਟਰ ਦੀ ਦੂਰੀ ਨਾਮ ਬਲਕਾਰ ਸਿੰਘ।
ਨਾਮ ਵੀਰੇ ਆਪਣਾ ਬਲਕਾਰ ਸਿੰਘ। ਹਾਂਜੀ।
ਪਿਤਾ ਨਾਮ ਸਾਤਾ ਸਿੰਘ।
ਹਾਂਜੀ।
ਜਿਹੜਾ ਪਿੰਡ ਦੇ ਵਿੱਚ ਚੱਲਦਾ ਹੈ। ਤੇ ਤੁਸੀਂ ਕਦੋਂ ਵੀ ਬਾਈ ਨੂੰ ਬੁਲਾ ਸਕਦੇ ਹੋ ਘਰੇ। ਇੱਕ ਵਾਰ ਤੁਸੀਂ ਬਾਈ ਮੌਕਾ ਦੇ ਕੇ ਦੇਖੋ ਸੇਵਾ ਦਾ, ਬਾਈ ਬਹੁਤ ਸੋਹਣਾ ਕੰਮ ਕਰਦਾ ਹਨਾ।
ਹਾਂਜੀ, ਆਪਾਂ ਵੀ ਪੈਸੇ ਹੀ ਬਾਈ ਜਿੰਨੇ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ ਵੀ।
ਪੈਸਿਆਂ ਦਾ ਵੀ ਕੋਈ ਹੈ ਨਹੀਂ ਬਾਈ ਨੂੰ, ਮਤਲਬ
ਦੇਖੋ ਪੈਸੇ ਆਪਾਂ ਵੀਰੇ ਪੈਸੇ ਨਾਲ ਨਹੀਂ ਆਪਣਾ ਵਰਤਣਾ ਵੀਰੇ ਹਨਾ, ਆਪਣੀ ਚਲੋ ਮਿਹਨਤ ਮਿਲ ਜੇ ਉਹੀ ਬਹੁਤ ਆ।
ਜੀ।
ਆਪਾਂ ਕਿਸੇ ਦਾ ਗਲ ਨਹੀਂ ਵੱਢਦੇ। ਬਾਕੀ ਤੁਸੀਂ ਸਾਨੂੰ ਹਾਂ ਵੀਰੇ, ਹੱਥੀਂ ਆਪਾਂ ਨੂੰ ਨਜ਼ਾਰਾ ਵਾ ਕਰਨ ਦਾ ਕੰਮ, ਤੇ ਕੰਮ ਪ੍ਰਮਾਤਮਾ ਦੀ ਕਿਰਪਾ ਨਾਲ ਵਧੀਆ ਪੈਂਦਾ।
ਬਾਕੀ ਤੁਸੀਂ ਵੀ ਹੱਥੀਂ ਮਿਹਨਤ ਕਰਦੇ ਹੋ। ਬਿਲਕੁਲ ਬਿਲਕੁਲ।
ਚਲੋ ਆਪਾਂ ਕਹਿੰਦੇ ਵੀ ਸਭ ਦਾ ਭਲਾ ਕਰੇ ਪ੍ਰਮਾਤਮਾ ਵਾਹਿਗੁਰੂ ਨਾ। ਹਾਂਜੀ।
ਅਸੀਂ ਬਾਈ ਤੋਂ ਅੱਜ ਕੰਮ ਕਰਵਾਇਆ ਸਾਰੇ, ਬਹੁਤ ਸੋਹਣਾ ਕੰਮ ਕਰਦਾ ਬਾਈ, ਇੱਕ ਵਾਰ ਜ਼ਰੂਰ ਮੌਕਾ ਦਿਓ ਸੇਵਾ ਦਾ। ਓਕੇ, ਧੰਨਵਾਦ ਜੀ।